ਪਾਨ ਦੇ ਪੱਤੇ, ਜੋ ਆਮ ਤੌਰ 'ਤੇ ਚੂਨਾ ਤੇ ਸੁਪਾਰੀ ਨਾਲ ਖਾਏ ਜਾਂਦੇ ਹਨ, ਦਰਅਸਲ ਆਯੁਰਵੇਦ ਵਿੱਚ ਇੱਕ ਔਸ਼ਧੀ ਮੰਨੇ ਜਾਂਦੇ ਹਨ। ਇਹ ਪੱਤਾ ਦੰਦਾਂ ਦੇ ਰੋਗ, ਹਾਜ਼ਮੇ ਤੇ ਇਨਫੈਕਸ਼ਨ ਵਿਰੁੱਧ ਗੁਣਾਂ ਨਾਲ ਭਰਪੂਰ ਹੁੰਦਾ ਹੈ। ਇਹਦੇ ਫਾਇਦੇ ਇਹ ਹਨ ਕਿ ਪਹਿਲਾ ਫਾਇਦਾ, ਹਾਜ਼ਮੇ ਲਈ ਸ਼ਾਨਦਾਰ। ਪਾਨ ਦਾ ਪੱਤਾ ਪੇਟ ਦੇ ਐਂਜ਼ਾਈਮਸ ਨੂੰ ਐਕਟੀਵੇਟ ਕਰਦਾ ਹੈ, ਜੋ ਭੋਜਨ ਹਜ਼ਮ ਕਰਨ 'ਚ ਮਦਦ ਕਰਦੇ ਨੇ। ਇਹ ਗੈਸ, ਐਸਿਡਿਟੀ ਤੇ ਬਲੋਟਿੰਗ ਤੋਂ ਰਾਹਤ ਦਿੰਦਾ ਹੈ। ਦੂਸਰਾ ਫਾਇਦਾ, ਮੂੰਹ ਦੀ ਸਫਾਈ। ਇਸ ਵਿੱਚ ਐਂਟੀ ਬੈਕਟੀਰੀਅਲ ਗੁਣ ਗੁਣ ਹੁੰਦੇ ਹਨ, ਜੋ ਦੰਦਾਂ ਅਤੇ ਮੂੰਹ ਦੀ ਬਦਬੂ ਨੂੰ ਖਤਮ ਕਰਦੇ ਹਨ। ਇਹ ਦੰਦਾਂ ਨੂੰ ਮਜ਼ਬੂਤ ਕਰਦਾ ਹੈ ਤੇ ਮੂੰਹ ਵਿੱਚ ਹੋਣ ਵਾਲੀ ਇਨਫੈਕਸ਼ਨ ਨੂੰ ਰੋਕਦਾ ਹੈ। ਤੀਸਰਾ ਫਾਇਦਾ, ਪਾਨ ਦੇ ਪੱਤੇ ਵਿੱਚ ਐਂਟੀਸੈਪਟਿਕ ਤੇ ਐਂਟੀਵਾਇਰਲ ਗੁਣ ਹੁੰਦੇ ਹਨ। ਇਹ ਜ਼ਖਮਾਂ 'ਤੇ ਲੇਪ ਦੀ ਤਰ੍ਹਾਂ ਵੀ ਵਰਤਿਆ ਜਾਂਦਾ ਹੈ। ਚੌਥਾ ਫਾਇਦਾ, ਗਰਭਵਤੀ ਔਰਤਾਂ ਲਈ ਲਾਭਕਾਰੀ। ਪੁਰਾਣੀ ਆਯੁਰਵੈਦਿਕ ਰੀਤ ਅਨੁਸਾਰ ਇਹ ਔਰਤਾਂ ਦੀ ਹਾਰਮੋਨਲ ਹੈਲਥ ਅਤੇ ਮੂਡ ਬੈਲੈਂਸ ਕਰਨ ਵਿੱਚ ਮਦਦ ਕਰਦਾ ਹੈ। ਹਾਲਾਂਕਿ ਵਰਤੋਂ ਤੋਂ ਪਹਿਲਾਂ ਡਾਕਟਰੀ ਸਲਾਹ ਲੈਣੀ ਜ਼ਰੂਰ ਚਾਹੀਦੀ ਹੈ। ਸਾਈਨਸ ਤੇ ਖੰਘ ਦੇ ਇਲਾਜ ਲਈ, ਜੇ ਤੁਸੀਂ ਪਾਨ ਦੇ ਪੱਤੇ ਨੂੰ ਥੋੜ੍ਹਾ ਗਰਮ ਕਰਕੇ ਉਸਦੀ ਭਾਪ ਲਓ ਜਾਂ ਚੂਸੋ, ਤਾਂ ਇਹ ਸਾਈਨਸ ਜਾਂ ਖੰਘ ਵਿੱਚ ਆਰਾਮ ਦਿੰਦਾ ਹੈ। ਹਾਲਾਂਕਿ ਇਹ ਦੇਸੀ ਪੱਤਾ ਹੈ, ਪਰ ਜ਼ਰੂਰਤ ਤੋਂ ਵੱਧ ਵਰਤਣਾ ਸਿਹਤ ਲਈ ਘਾਤਕ ਹੋ ਸਕਦਾ ਹੈ। ਅਸਲੀ ਫਾਇਦੇ ਲੈਣ ਲਈ ਚੂਨੇ ਤੇ ਸੁਪਾਰੀ ਤੋਂ ਬਿਨਾਂ ਖਾਓ, ਸਾਫ਼ ਤੇ ਤਾਜ਼ਾ ਪੱਤਾ ਵਰਤੋ, ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਹੀ ਵਰਤੋਂ ਕਰੋ। ਤਾਂ ਹੁਣ ਤੋਂ ਤੁਸੀਂ ਪਾਨ ਦੇ ਪੱਤੇ ਨੂੰ ਸਿਰਫ ਚੂਨੇ ਨਾਲ ਨਾ ਖਾਓ। ਇਹ ਇੱਕ ਕਦਰਯੋਗ ਜੜੀ ਬੂਟੀ ਹੈ, ਜੋ ਤੁਹਾਡੀ ਸਿਹਤ ਨੂੰ ਨਵੀਂ ਦਿਸ਼ਾ ਦੇ ਸਕਦੀ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ।